ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਮੈਂ ਸ਼੍ਰੋਮਣੀ ਅਕਾਲੀ ਦਲਾਂ ਦੀ ਗੱਲ ਕਰਨੀ ਹੈ। ਮੈਂ ਤਾਂ ਦੋਨਾਂ ਨੂੰ ਨਾਰਾਜ਼ ਕਰ ਲਿਆ ਕੱਲ੍ਹ। ਚਰਚਾ ਪ੍ਰੋਗਰਾਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਲਿਖਿਆ ਮੈਂ, ਤਾਂ ਉੱਥੇ ਜਿਹੜੇ ਉਹਨਾਂ ਦੇ ਨੁਮਾਇੰਦੇ ਸੀ, ਬਹੁਤ ਵਧੀਆ ਪੈਨਲਿਸਟ ਨੇ ਹਰਜੀਤ ਸਿੰਘ, ਉਹ ਇਸ ਕਰਕੇ ਨਾਰਾਜ਼ ਹੋ ਗਏ ਕਿ ਜੀ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਤੁਸੀਂ ਬਾਦਲ ਕਿਉਂ ਲਿਖ ਰਹੇ ਹੋ? ਤੇ ਦੂਜੇ ਪਾਸੇ ਕਰਨੈਲ ਸਿੰਘ ਪੀਰ ਮੁਹੰਮਦ ਸੀ, ਉੱਥੇ ਮੈਂ ਲਿਖਤਾ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ। ਮੈਂ ਤਾਂ ਇਸ ਕਰਕੇ ਇਸਕੇ ਡਿਫਰੈਂਸ਼ੀਏਟ ਕਰਨਾ ਚਾਹੁੰਦਾ ਸੀ ਦੋਨਾਂ ਦਾ। ਉਹ ਦੋਨਾਂ ਨੇ ਇਤਰਾਜ਼ ਕੀਤਾ, ਦੋਨੇ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਆ। ਤੇ ਉਹ ਦੋਨਾਂ ਦੇ ਉਦੋਂ ਬਾਅਦ ਕੱਲਾ ਇੱਥੇ ਦੀ ਗੱਲ, ਉਦੋਂ ਬਾਅਦ ਫੋਨ ਆਇਆ, ਅਰਸ਼ਦੀਪ ਕਲੇਰ ਦਾ ਫੋਨ ਆਇਆ ਵੀ ਇਹ ਕੀ। ਤੇ ਹੁਣ ਮਸਲਾ ਤਾਂ ਉਲਝਿਆ ਹੋਇਆ ਦੋਨੇ ਅਕਾਲੀ ਦਲਾਂ 'ਚ ਔਰ ਬੜਾ ਤਿੱਖਾ ਜਿਹੜੀ ਹੈ ਲੜਾਈ ਹੋਣ ਜਾ ਰਹੀ ਹੈ, ਇਹ ਅਸਾਰ ਨਜ਼ਰ ਆਉਂਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਨੀ ਹੈ ਕਿ ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਡੈਲੀਗੇਟ ਇਜਲਾਸ ਬੁਲਾਇਆ 6 ਸਤੰਬਰ ਨੂੰ, ਉਹਦਾ ਐਨਾਲਿਸਿਸ, ਤੇ ਦੂਜਾ ਜੋ ਬਲਵਿੰਦਰ ਸਿੰਘ ਜੇਠੂਵਾਲਾ ਨੇ ਸ਼ਿਕਾਇਤ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ, ਸਰਜੀਤ ਰੱਖੜਾ ਦੀ, ਪ੍ਰੇਮ ਸਿੰਘ ਚੰਦੂਮਾਜਰਾ ਵਡਾਲਾ ਸਾਹਿਬ ਦੀ, ਉਹ ਕੀ ਹੈ, ਕਿਸ ਕਿਸਮ ਦੀ ਸਾਜ਼ਿਸ਼ ਹੈ, ਕਿਸ ਪਾਸੇ ਨੂੰ ਜਾ ਸਕਦੀ ਹੈ, ਕੀ ਸੱਚਮੁੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਤਲਬ ਕਰਨ ਦੀ ਇਹ ਗਰਾਊਂਡ ਬਣ ਰਹੀ ਹੈ, ਅੱਗੇ ਇੱਕ ਕਦਮ ਹੋਰ ਵਧਿਆ ਜਾ ਰਿਹਾ ਹੈ? ਕੁਝ ਇਸ ਤਰ੍ਹਾਂ ਦੀਆਂ ਗੱਲਾਂ ਨੇ, ਜਿਹੜੇ ਸਵਾਲ ਉੱਠ ਰਹੇ ਨੇ ਸਿੱਖ ਸਿਆਸਤ 'ਚ, ਉਹਨਾਂ ਤੇ ਚਰਚਾ ਆਪਾਂ ਇਸ ਵੀਡੀਓ 'ਚ ਕਰਾਂਗੇ। ਲੇਕਿਨ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਗੱਲ ਆਪਾਂ ਇੱਥੋਂ ਸ਼ੁਰੂ ਕਰ ਲੈਂਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਡੈਲੀਗੇਟ ਇਜਲਾਸ ਬੁਲਾਇਆ ਹੈ 6 ਸਤੰਬਰ। 11 ਅਗਸਤ ਨੂੰ ਡੈਲੀਗੇਟ ਇਜਲਾਸ ਬੁਲਾਇਆ ਗਿਆ ਸੀ। ਪ੍ਰਧਾਨ ਚੁਣੇ ਗਏ ਸੀ ਗਿਆਨੀ ਹਰਪ੍ਰੀਤ ਸਿੰਘ। ਪੰਥਕ ਕੌਂਸਲ ਦੀ ਚੇਅਰਮੈਨ ਬੀਬੀ ਬਣੀ ਸੀ ਸਤਵੰਤ ਕੌਰ, ਜਿਹਨੇ ਧਾਰਮਿਕ ਮਸਲਿਆਂ ਨੂੰ ਦੇਖਣਾ ਸੀ। ਅੱਜ ਕੱਲ੍ਹ ਬੀਬੀ ਸਤਵੰਤ ਕੌਰ ਖਬਰਾਂ ਤੋਂ ਬਾਹਰ ਨੇ, ਉਹਨਾਂ ਦੀ ਕੋਈ ਉਸ ਕਿਸਮ ਦੀ ਐਕਟੀਵਿਟੀ ਨਜ਼ਰ ਨਹੀਂ ਆਉਂਦੀ। ਵੈਸੇ ਤਾਂ ਜਦੋਂ ਇਹ ਪ੍ਰਧਾਨ ਚੁਣੇ ਗਏ ਤੇ ਪੰਜ ਮੈਂਬਰੀ ਕਮੇਟੀ ਆਪਣੇ ਆਪ ਹੀ ਖਤਮ ਹੋ ਗਈ, ਤਾਂ ਇਹਦਾ ਮਤਲਬ ਕਿ ਪੰਜ ਮੈਂਬਰਾਂ ਵਾਲੀ ਉਸ ਤਰ੍ਹਾਂ ਦੀ ਗੱਲ ਤਾਂ ਨਹੀਂ। ਲੇਕਿਨ ਕਾਫੀ ਕੁਝ ਉਦੋਂ ਬਾਹਰ ਆਇਆ ਜਦੋਂ 20 ਅਗਸਤ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਉਹ ਨਹੀਂ ਆਏ, ਬਲਕਿ ਫਲੈਕਸ ਦੇ ਵਿੱਚ ਉਹਨਾਂ ਦੀ ਫੋਟੋ ਜਿਹੜੀ ਲੱਗੀ, ਉਹ 'ਤੇ ਵੀ ਇਤਰਾਜ਼ ਹਟਾਇਆ। ਇਹ ਤਾਂ ਪਹਿਲਾਂ ਹੀ ਅਸੀਂ ਕਈ ਵਾਰ ਕਿਹਾ ਸੀ ਕਿ ਵਿਚਾਰਧਾਰਕ ਤੌਰ ਤੇ ਇਹ ਵਖਰੇਵਾਂ ਤਾਂ ਰਹੂਗਾ ਹੀ, ਜਿਹੜੇ ਇਹ ਤਾਂ ਹਮੇਸ਼ਾ ਰਿਹਾ, ਦੋ ਧਾਰਾਵਾਂ ਹੀ ਚੱਲੀਆਂ ਨੇ, ਇੱਕ ਮੋਡਰੇਟ, ਇੱਕ ਐਕਸਟ੍ਰੀਮਿਸਟ। ਤੋਂ ਉਹ ਦੂਜੀ ਧਾਰਾ ਨਾਲ ਸੰਬੰਧਿਤ ਨੇ ਤੇ ਐਕਸਟ੍ਰੀਮਿਸਟ ਕਹੇ ਸਰ, ਉਹਨਾਂ ਦੇ ਪਿਤਾ ਜੀ ਨੇ ਤਾਂ ਸ਼ਹੀਦੀ ਦਿੱਤੀ ਹੈ। ਤੋਂ ਇਹਨਾਂ ਨੂੰ ਮਾਰਨ ਵਾਲੇ ਵੀ ਖਾੜਕੂ ਸਿੰਘ ਸੀ, ਸੰਤ ਲੌਂਗੋਵਾਲ ਨੂੰ, ਉਹ ਤਾਂ ਗੱਲ ਆਪਾਂ ਕਰ ਚੁੱਕੇ ਹਾਂ। ਲੇਕਿਨ ਉਸ ਤੋਂ ਬਾਅਦ ਉੱਥੇ ਹੀ ਫਿਰ ਇੱਕ ਨਵੀਂ ਗਰਾਊਂਡ ਬਣਾਤੀ, ਜਾਣੇ ਚ ਅਣਜਾਣੇ ਚ, ਜਿਵੇਂ ਮਰਜ਼ੀ ਸਮਝੋ, ਉਹ ਬਣਾਈ ਪ੍ਰੇਮ ਸਿੰਘ ਚੰਦੂਮਾਜਰਾ ਨੇ, ਜਦੋਂ ਇਹ ਕਿਹਾ ਕਿ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਸੀ, ਤੁਸੀਂ ਕਰੋ ਅਗਵਾਈ। ਤੋ ਹਾਲਾਂਕਿ ਇਹ ਗੱਲ ਬਿਲਕੁਲ ਕਲੀਅਰ ਕੀਤੀ ਗਈ ਬਾਅਦ ਚ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਢੀਂਡਸਾ ਸਾਹਿਬ ਦਾ ਪਤਾ ਲੈਣ ਆਏ ਸੀ, ਉਸ ਵੇਲੇ ਉਹ ਜਥੇਦਾਰ ਨਹੀਂ ਸੀ, ਉਹਨਾਂ ਨੂੰ ਜਥੇਦਾਰੀ ਤੋਂ ਉਤਾਰ ਦਿੱਤਾ ਗਿਆ ਸੀ। ਤੇ ਉਸ ਵੇਲੇ ਉਹ ਜਿਹੜਾ ਹੈ, ਜੇ ਜਥੇਦਾਰ ਨਹੀਂ ਸੀ ਤਾਂ ਫਿਰ ਉਹਨਾਂ ਤੇ ਕਾਹਦਾ ਇਤਰਾਜ਼ ਹੋਣਾ ਚਾਹੀਦਾ? ਫਿਰ ਤਾਂ ਕਿਹਾ ਵੀ ਕੁਝ ਵੀ ਕਿਹਾ ਜਾ ਸਕਦਾ। ਤੇ 28 ਮਈ ਨੂੰ ਤਾਂ ਢੀਂਡਸਾ ਸਾਹਿਬ ਚੱਲ ਬਸੇ ਨੇ। ਇਹ ਸ਼ਾਇਦ ਉਸ ਤੋਂ ਬਾਅਦ ਇਹਨਾਂ ਨੂੰ 26 ਫਰਵਰੀ ਨੂੰ ਲਾਤਾ ਸੀ, 2 ਦਸੰਬਰ ਦਾ ਹੁਕਮਨਾਮਾ ਸੀ, ਇਸ ਕਰਕੇ ਇਹਨਾਂ ਤੇ ਉਹ ਗੱਲ ਨਹੀਂ ਬਣਦੀ। ਸਪਸ਼ਟੀਕਰਨ ਠੀਕ ਲੱਗਦਾ ਹੈ ਜਿਹੜਾ ਪਰਮਿੰਦਰ ਸਿੰਘ ਢੀਂਡਸਾ ਨੇ ਦਿੱਤਾ ਸੀ। ਲੇਕਿਨ ਹੁਣ ਪਹਿਲਾਂ ਤਾਂ ਇਹ ਗੱਲ ਆਪਾਂ ਸਮਝ ਲਈਏ ਕਿ ਉੱਥੇ ਕੁਝ ਹੋਇਆ ਜਿੱਥੇ ਇਹ ਜਿਹੜੀ ਗੱਲ ਸੰਤ ਲੌਂਗੋਵਾਲ ਦੇ ਬਰਸੀ ਦੇ ਸਮਾਗਮ ਦੇ ਵਿੱਚ, ਇਹਨੂੰ ਇੱਥੇ ਛੱਡ ਦਈਏ ਆਪਾਂ, ਇਹ ਤੋਂ ਅੱਗੇ ਦੁਬਾਰਾ ਸ਼ੁਰੂ ਕਰਾਂਗੇ ਗੱਲ। ਲੇਕਿਨ ਆਪਾਂ ਉਦੋਂ ਪਹਿਲਾਂ ਇਹ ਗੱਲ ਨਜਿੱਠ ਲਈਏ ਕਿ 6 ਸਤੰਬਰ ਨੂੰ ਡੈਲੀਗੇਟ ਇਜਲਾਸ ਕਿਉਂ ਬੁਲਾਇਆ ਗਿਆ, ਫਿਰ ਇੱਧਰ ਆਵਾਂਗੇ। ਦੇਖੋ, ਉਹਦਾ ਬੜਾ ਸਪਸ਼ਟ ਹੈ, 6 ਦਸੰਬਰ ਨੂੰ ਡੈਲੀਗੇਟ ਇਜਲਾਸ ਬੁਲਾਉਣ ਵਾਲੀ ਸਥਿਤੀ ਕਿ ਹੁਣ ਕੋਈ ਜ਼ਿਲ੍ਹਾ ਜਥੇਦਾਰ ਨਹੀਂ ਹੈ ਇਸ ਪਾਰਟੀ ਕੋਲ, ਨਾ ਇਹਨਾਂ ਦਾ ਕੋਈ ਵਰਕਿੰਗ ਕਮੇਟੀ ਹੈ, ਨਾ ਹੀ ਇਹਨਾਂ ਦਾ ਕੋਈ ਸੀਨੀਅਰ ਮੀਤ ਪ੍ਰਧਾਨ ਹੈ, ਤੇ ਇਹਨਾਂ ਦੇ ਜਨਰਲ ਸਕੱਤਰ ਬਣਨੇ ਨੇ ਤੇ ਆਫਿਸ ਸੈਕਟਰੀ ਬਣਨਾ, ਬੜਾ ਕੁਝ ਸਾਰਾ ਪੂਰਾ ਢਾਂਚਾ ਖੜਾ ਹੋਣਾ ਹੈ। ਮੇਰਾ ਖਿਆਲ ਹੈ ਸ਼ਾਇਦ ਇਸ ਢਾਂਚੇ ਲਈ ਇੰਨਾ ਟਾਈਮ ਲਿਆ ਤੇ 6 ਸਤੰਬਰ ਨੂੰ ਉੱਥੇ ਡੈਲੀਗੇਟ ਇਜਲਾਸ ਦੇ ਵਿੱਚ ਇਹ ਢਾਂਚਾ ਖੜਾ ਹੋਣ ਦੀ ਉਮੀਦ ਹੈ ਜਾਂ ਹੋਣਾ ਚਾਹੀਦਾ ਕਿ ਲੈਕਚਰ ਤੁਸੀਂ ਰੱਖੋਗੇ। ਤੇ ਉਸ ਢਾਂਚੇ ਦੇ ਮਾਮਲੇ ਵਿੱਚ ਮਾੜੀ ਖਬਰ ਇਹ ਵੀ ਆਈ ਨਾ, ਸੰਤ ਜਿਹੜੇ ਲੌਂਗੋਵਾਲ ਨਾਲ ਰਹੇ, ਭਾਈ ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਦੀ ਬੇਟੀ ਜਿਹੜੀ ਹੈ ਉਹ ਚੜ੍ਹਾਈ ਕਰ ਗਈ ਸੀ। ਉਹ ਵੀ 2-3 ਦਿਨ ਦਾ ਉਹ ਵੀ ਮਸਲਾ ਵਿੱਚ ਰਿਹਾ, ਕਿਉਂਕਿ ਉਹ ਵੀ ਬੜੇ ਐਕਟਿਵ ਸੀ। ਖੈਰ, ਇਹ ਤਾਂ ਹੁਣ ਦੇਖੋ ਪਰਮਾਤਮਾ ਦੇ ਹੱਥ ਹੈ, ਇਹ ਤਾਂ ਚੱਲਦੇ ਸਿਆਸਤ ਨਾਲ ਗੋ ਜਿਹੜਾ ਸ਼ੋਅ ਮਸਟ ਗੋ ਔਨ ਵਾਲੀ ਗੱਲ ਹੀ ਹੁੰਦੀ ਹੈ ਸਿਆਸਤ 'ਚ ਵੀ। ਖੈਰ, ਹੁਣ ਆਪਾਂ ਜਿਹੜੀ ਗੱਲ ਕਰ ਰਹੇ ਸੀ, ਉੱਥੇ ਫਿਰ 6 ਸਤੰਬਰ ਦੇ ਵਿੱਚ ਡੈਲੀਗੇਟ ਚੁਣਨਗੇ, ਨਹੀਂ ਚੁਣਦੇ ਇਹ ਸਾਰੇ ਜਿੰਨੇ ਦੇ ਅਹੁਦੇਦਾਰਾਂ ਨੂੰ, ਫਿਰ ਸੁਖਬੀਰ ਸਿੰਘ ਬਾਦਲ ਨਾਲੋਂ ਕੀ ਫਰਕ ਰਹਿ ਗਿਆ ਇਹਨਾਂ ਦਾ? ਫਿਰ ਤਾਂ ਉਹੀ ਗੱਲ ਹੈ, ਪਾਰਦਰਸ਼ਤਾ ਤਾਂ ਤਾਂ ਹੀ ਬਣੂਗੀ ਨਾ ਜੇ ਸਭ ਦੀ ਮਰਜ਼ੀ ਨਾਲ ਹੋਏਗਾ, ਭਾਵੇਂ ਸਰਬਸੰਮਤੀ ਹੋਵੇ ਲੇਕਿਨ ਸਭ ਦੀ ਮਰਜ਼ੀ ਨਾਲ, ਜੇਬ ਚੋਂ ਨਾ ਨਿਕਲੇ, ਜਿਵੇਂ ਆਪਾਂ ਵੱਡੇ ਬਾਦਲ ਸਾਹਿਬ ਤੇ ਇਲਜ਼ਾਮ ਲੱਗਦੇ ਹੁੰਦੇ ਸੀ, ਉਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ। ਸ਼ਾਇਦ ਇਸ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਮਨ 'ਚ ਇਹ ਗੱਲ ਹੋਵੇ ਕਿ ਆਪਾਂ ਜਿਹੜੀ ਟੀਮ ਚੁਣਨੀ ਹੈ ਸਭ ਦੀ ਸਰਬਸੰਮਤੀ ਨਾਲ ਚੁਣਨੀ ਹੈ। ਇਹ ਹੈ ਉਹਨਾਂ ਦਾ ਜਿਹੜਾ ਤਾਜ਼ਾ ਘਟਨਾਕ੍ਰਮ। ਹੁਣ ਆਓ ਦੁਬਾਰਾ ਉਸੇ ਗੱਲ ਤੇ ਜਿਹਤੇ ਆਪਾਂ ਐਨਾਲਿਸਿਸ ਕਰਦੇ ਹਾਂ ਸਾਰੀ ਅੱਜ ਦੀ ਗੱਲਬਾਤ ਆ ਇਸ ਵੀਡੀਓ ਦੇ ਵਿੱਚ, ਜਿਹਦੇ 'ਚ ਜਿਹੜੀ ਹੈ ਆਪਾਂ ਤਲਬ ਕਰਨ ਦੀ ਗੱਲ ਗਿਆਨੀ ਹਰਪ੍ਰੀਤ ਸਿੰਘ ਕਹੀ ਹੈ। ਫਿਰ ਪਹੁੰਚੋ ਉੱਥੇ ਕਿ ਚੰਦੂਮਾਜਰਾ ਸਾਹਿਬ ਨੇ ਗੱਲ ਕਹਿਤੀ, ਚਾਹੇ ਜਾਣੇ ਚ ਕਹੀ ਚਾਹੇ ਅਣਜਾਣੇ ਚ ਕਹੀ, ਨਾ ਕਹਿੰਦੇ ਚੰਗੀ ਗੱਲ ਸੀ, ਲੋੜ ਨਹੀਂ ਸੀ, ਲੇਕਿਨ ਇੱਕ ਮੌਕਾ ਦੇਤਾ। ਉਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਦਲਜੀਤ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ, ਆ ਲਓ ਜੀ, ਬਿੱਲੀ ਥੈਲਿਓਂ ਬਾਹਰ ਆ ਗਈ, ਆਹ ਦੇਖ ਲਓ ਤੁਹਾਡੇ ਸਾਹਮਣੇ ਪਿਆ, ਇਹ ਤਾਂ ਸਾਜ਼ਿਸ਼ ਸੀ ਇੱਕ, ਇਹਨਾਂ ਨੇ ਆਪ ਪ੍ਰਧਾਨ ਬਣਨਾ ਸੀ, ਇਹ ਸਾਰਾ ਕੁਝ ਮਿਲ ਮਿਲਾ ਕੇ ਹੋਇਆ। 2 ਦਸੰਬਰ ਦਾ ਹੁਕਮਨਾਮਾ ਵੀ ਹੁਣ ਤਾਂ ਚੈਲੰਜ ਹੋਣ ਵੱਲ ਨੂੰ ਜਾ ਰਿਹਾ। ਉਸ ਤੋਂ ਬਾਅਦ ਜਿਹੜੀ ਇੱਕ ਅਗਲਾ, ਇਹ ਤਾਂ ਦਲਜੀਤ ਸਿੰਘ ਨੇ ਕੀਤਾ ਚੀਮਾ ਨੇ, ਇਸ ਤੋਂ ਬਾਅਦ ਬਲਵਿੰਦਰ ਸਿੰਘ ਜੇਠੂਵਾਲਾ ਦੀ ਐਂਟਰੀ ਹੁੰਦੀ ਹੈ। ਬਲਵਿੰਦਰ ਸਿੰਘ ਜੇਠੂਵਾਲਾ ਜਿਹੜਾ ਜੋਧਪੁਰ ਦੇ ਮਸਲੇ 'ਚ ਕਈ ਵਾਰੀ ਮਤਲਬ ਉਹਦੀ ਗੱਲ ਹੋ ਚੁੱਕੀ ਹੈ, ਲੇਕਿਨ ਉਹ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਸੁਖਬੀਰ ਦਾ ਬੰਦਾ ਹੈ, ਇਹ ਗੱਲ ਵੀ ਸਪਸ਼ਟ ਹੈ। ਹੁਣ ਉਹਨੇ ਇੱਕ ਸ਼ਿਕਾਇਤ ਭੇਜੀ ਹੈ। ਸ਼ਿਕਾਇਤ ਇਹ ਭੇਜੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ, ਇਹ ਇੱਕ ਸਾਜ਼ਿਸ਼ ਘੜੀ ਗਈ ਸੀ ਬਾਦਲਾਂ ਦੇ ਖਿਲਾਫ, ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਖਿਲਾਫ। ਘੜੀ ਕਿੱਥੇ ਗਈ ਸੀ? ਸਰਜੀਤ ਸਿੰਘ ਰੱਖੜਾ ਦੇ ਘਰ। ਉੱਥੇ ਹੀ ਇਹਨੇ ਸਮਝੌਤਾ ਕਰਾਇਆ ਸੀ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰੇਮ ਸਿੰਘ ਚੰਦੂਮਾਜਰਾ ਤੇ ਸਰਜੀਤ ਸਿੰਘ ਰੱਖੜਾ ਦਾ। ਇਹ ਗੱਲ। ਫਿਰ ਉਹਨੇ ਇਹ ਕਿਹਾ ਕਿ ਉੱਥੇ ਫਿਰ ਜਿਹੜਾ 2 ਦਸੰਬਰ ਦਾ ਹੁਕਮਨਾਮਾ ਹੈ, ਉਹ ਪੁਰਾਣੀ ਗੱਲ ਚੱਕ ਲਈ ਪ੍ਰੇਮ ਸਿੰਘ ਚੰਦੂਮਾਜਰਾ। ਇਹ ਤਾਂ ਪਹਿਲਾਂ ਹੀ ਇਹਨਾਂ ਨੇ ਸਲਾਹ ਹੀ ਬਣਾਈ ਹੋਈ ਸੀ ਵੀ ਐਂ ਕਰਨਾ ਆਪਾਂ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਹੁਕਮ ਦੇਵਾਂਗੇ। ਫਿਰ ਜਿਹੜਾ ਹੁਕਮ ਤੇ ਦਿੱਤਾ ਉਹ ਤੇ ਵੀ ਸਵਾਲ ਖੜ੍ਹੇ ਕੀਤੇ ਕਿ ਜੀ ਇਹਨਾਂ ਨੇ ਤਖਤੀਆਂ ਗਲ 'ਚ ਪਵਾ ਕੇ ਗੁਰਬਾਣੀ ਦੀਆਂ ਟਾਇਲਟ ਸਾਫ਼ ਕਰਾਈਆਂ, ਜੇ ਉਹ ਹੁਕਮ ਨੂੰ ਵੀ ਕਿਸਮ ਦਾ ਚੈਲੰਜ ਕੀਤਾ ਗਿਆ। ਇਹ ਵੀ ਕਿਹਾ ਗਿਆ ਕਿ ਇਹੀ ਗਿਆਨੀ ਹਰਪ੍ਰੀਤ ਸਿੰਘ ਹੈ ਜਿਹੜਾ ਚੰਨੀ ਦੇ ਮੁੰਡੇ ਦੇ ਉੱਥੇ ਗਿਆ ਸੀ, ਇਹੀ ਹੈ ਜਿਹਦੇ ਭਗਵੰਤ ਮਾਨ ਨੇ ਜਦੋਂ ਦੂਜਾ ਵਿਆਹ ਕਰਾਇਆ, ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਉੱਥੇ ਤਲਾਸ਼ੀ ਹੋਈ ਜਦੋਂ ਗਈ ਸਵਾਰੀ, ਉਹਦੇ 'ਚ ਕੋਈ ਐਕਸ਼ਨ ਨਹੀਂ ਲਿਆ। ਮੈਨੂੰ ਲੱਗਦਾ ਕਿ ਹਾਲੇ ਇਹਨੂੰ ਯਾਦ ਨਹੀਂ ਆਇਆ, ਰਾਘਵ ਚੱਢਾ ਤੇ ਵੀ ਗੱਲ ਕਰਨਾ ਸੀ ਕਿ ਉੱਥੇ ਕਿਉਂ ਗਏ। ਇਹਨੇ ਕੀਰਤਨ ਰੋਕ ਕੇ ਜੀ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਗੱਲ ਕਹੀ। ਜਾਣੀ ਸਾਰੀਆਂ ਗੱਲਾਂ ਜਿਹੜੀਆਂ, ਜਿਵੇਂ ਕੋਈ ਜਨਾਨੀ ਲੜਦੀ ਆ ਨਾ, ਕੋਈ ਆਪਸ 'ਚ ਜਦ ਆਪਸ ਜਨਾਨੀਆਂ ਲੜਦੀਆਂ ਨੇ ਤਾਂ ਸਾਰੀਆਂ ਪੁਰਾਣੀਆਂ ਗੱਲਾਂ ਕੱਢ ਲੈਂਦੀਆਂ ਨੇ। ਉਹ ਸਾਰੀਆਂ ਗੱਲਾਂ ਬਲਵਿੰਦਰ ਸਿੰਘ ਜੇਠੂਵਾਲ ਨੇ ਕੱਢ ਕੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾਂ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਇਹ ਹੁਕਮਨਾਮਾ ਹੈ 2 ਦਸੰਬਰ ਦਾ, ਇਹ ਇੱਕ ਸਾਜ਼ਿਸ਼ ਦੇ ਅਧੀਨ ਸੀ। ਯਾਨੀ ਇਹ ਇਕੱਲਾ ਨੂੰ ਤਲਬ ਕਰਨ ਵਾਲੀ ਗੱਲ ਨਹੀਂ ਸੀ ਜਾਂ ਉਹਦਾ ਗਰਾਊਂਡ ਨਹੀਂ, ਇਹ ਤਾਂ ਹੁਕਮਨਾਮਾ ਨੂੰ ਚੈਲੰਜ ਕਰਨ ਵਾਲੀ ਗੱਲ ਹੈ ਕਿ ਇਹ ਤਾਂ ਸਾਜ਼ਿਸ਼ ਅਧੀਨ ਹੈ, ਇਹ ਤਾਂ ਸਹੀ ਨਹੀਂ ਹੈ। ਉਹਦੇ ਫਾਇਦੇ ਕੀ ਨੇ ਜੇ ਚੈਲੰਜ ਹੁੰਦਾ? ਉਹਦੇ ਫਾਇਦੇ ਫਖਰੇ ਕੌਮ ਹੈ, ਉਹ ਆਪਣੇ ਆਪ ਹੀ ਵਾਪਸ ਆ ਜਾਊ। ਤੇ ਇਹ ਗਰਾਊਂਡ ਬਣ ਰਹੀ ਹੈ। ਉਹ ਤੋਂ ਪਹਿਲਾਂ ਵੀ ਜਦੋਂ ਪਹਿਲਾਂ ਐਕਸ਼ਨ ਹੋਏ ਨੇ, ਉਦੋਂ ਵਿਰਸਾ ਸਿੰਘ ਵਲਟੋਹਾ ਨੇ ਗਰਾਊਂਡ ਬਣਾਉਣੀ ਸ਼ੁਰੂ ਕੀਤੀ ਸੀ। ਹੁਣ ਇਹ ਉਹੀ ਰੋਲ ਹੁਣ ਜੇਠੂਵਾਲਾ ਦੇ ਕੋਲ ਆਇਆ ਲੱਗਦਾ ਇਹ ਤਾਂ। ਲੇਕਿਨ ਸਵਾਲ ਦੋ ਤਿੰਨ ਖੜੇ ਨੇ, ਜੇ ਐ ਹੋ ਜਾਂਦਾ, ਹੋ ਵੀ ਸਕਦਾ, ਕੁਝ ਵੀ ਹੋ ਸਕਦਾ। 26 ਦਿਨਾਂ 'ਚ ਤਿੰਨ ਜਥੇਦਾਰ ਵੀ ਲਹਿੰਦੇ ਆਪਾਂ ਦੇਖੇ ਨੇ। ਅਸੀਂ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀ ਹੁੰਦੀ ਵੀ ਦੇਖੀ ਹੈ। ਅਸੀਂ ਕੀ ਨਹੀਂ ਹੋ ਸਕਦਾ ਇੱਥੇ? ਮਤਲਬ ਜੇ ਤੁਸੀਂ ਕਰਨ ਤੇ ਆ ਜਾਓ ਤਾਂ ਇਹ ਸਾਰਾ ਕੁਝ ਹੈ। ਤੁਸੀਂ ਹੁਕਮ ਮੰਨ ਕੇ ਕੁਝ ਦਿਨਾਂ ਬਾਅਦ ਮੁਕਤਸਰ ਸਾਹਿਬ ਦੀ ਧਰਤੀ ਤੇ ਕਹਿੰਦੇ ਮੈਂ ਤਾਂ ਵੈਸੇ ਹੀ ਝੋਲੀ ਪਵਾਈ ਸੀ, ਮਤਲਬ ਹੁਕਮਨਾਮੇ ਨਹੀਂ ਮੁੱਕਰ ਹੀ ਗਏ ਸੀ, ਮੁੱਕਰਿਆ ਜਾ ਸਕਦਾ, ਉਹ ਤੁਹਾਡੇ ਸਾਹਮਣੇ ਹੈ। ਜਦੋਂ ਹੁਣ ਇੱਕ ਨਵੀਂ ਪਿਰਤ ਪੈ ਗਈ ਹੁਕਮਨਾਮੇ ਵਾਪਸ ਲੈਣ ਦੀ, ਕੁਝ ਵੀ ਹੋ ਸਕਦਾ ਹੁਣ ਤਾਂ। ਯਾਨੀ ਪਰ ਹੁਣ ਸਵਾਲ ਤਾਂ ਇਹ ਵੀ ਹੈ ਕਿ ਇਹ ਹੁਕਮ ਕਿਹਨੇ ਦਿੱਤਾ ਸੀ? ਚਲੋ ਜੇ ਹੁਕਮਨਾਮੇ ਵਾਪਸ ਕਰਦੇ ਆ, ਉਹ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਦਾ ਸੀ? ਉਹ ਤਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਸੀ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੁਲਤਾਨ ਸਿੰਘ ਵੀ ਉੱਥੇ ਸੀ। ਤਾਂ ਕੀ ਉਹ ਸਾਰੇ ਜਥੇਦਾਰਾਂ ਨੂੰ, ਪੰਜੇ ਸਿੰਘ ਸਾਹਿਬਾਨ ਨੂੰ ਤਲਬ ਕੀਤਾ ਜਾਊਗਾ ਵੀ ਤੁਸੀਂ ਇਹ ਗਲਤ ਹੁਕਮਨਾਮਾ, ਜੇ ਹੁਕਮਨਾਮੇ ਨੂੰ ਚੈਲੰਜ ਕਰਦੇ ਨੇ? ਤੇ ਜੇ ਇਹਨਾਂ ਨੂੰ ਕਰਦੇ ਨੇ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਨੂੰ, ਤਾਂ ਉਹ ਕਿਸ ਬਿਨਾ ਤੇ? ਉਦੋਂ ਉਹ ਨਹੀਂ ਸੀ। ਐ ਤਾਂ ਕੋਈ ਵੀ ਕਿਸੇ ਦੇ ਖਿਲਾਫ ਕਰ ਸਕਦਾ। ਫਿਰ ਕੋਈ ਗਰਾਊਂਡ ਤਾਂ ਬਣਦੀ ਨਹੀਂ ਨਾ। ਮਤਲਬ ਜੋ ਕੋਈ ਕਹਿ ਦੂਗਾ, ਜਿਹੜੀ ਜੇਠੂ ਵਾਲੇ ਨੇ ਕਹਿ ਦੇਣ ਕਿਉਂ ਬੁਲਾਓਗੇ? ਮਤਲਬ ਜੇ ਤਾਂ ਫਿਰ ਤਾਂ ਕੱਲ੍ਹ ਨੂੰ ਸੁਖਬੀਰ ਸਿੰਘ ਬਾਦਲ ਨੂੰ ਕਹਿਤਾ ਜੀ ਇਹਨਾਂ ਨੇ ਗੋਲੀ ਚਲਾਈ ਹੈ ਬਹਿਬਲ ਕਲਾਂ ਤੇ ਕੋਟਕਪੂਰੇ, ਤੇ ਉਹ ਕਹਿਣਗੇ ਤਾਂ ਕਹਿੰਦੇ ਅਸੀਂ ਉੱਥੇ ਕਿੱਥੇ ਸੀ ਜੀ? ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਆਪ ਥੋੜੀ ਹੁੰਦਾ ਤੇ ਹੋਮ ਮਿਨਿਸਟਰ ਥੋੜੀ ਹੁੰਦਾ, ਤਾਂ ਪੁਲਿਸ ਨੇ ਕੀਤੀ ਹੈ ਤੇ ਬਿਲਕੁਲ ਉਵੇਂ ਹੀ ਹੈ। ਤੇ ਉੱਥੇ ਇਹ ਤਾਂ ਉਹ ਹੈ ਹੀ ਨਹੀਂ, ਕੋਈ ਵੀ ਜਾ ਕੇ ਕਹਿ ਸਕਦਾ, ਕੋਈ ਵੀ ਮਿਲ ਸਕਦਾ। ਉਹ ਤਾਂ ਉਸ ਵੇਲੇ ਤਾਂ ਉਹ ਜਥੇਦਾਰ ਹੀ ਨਹੀਂ ਸੀ। ਤਾਂ ਇਸ ਕਰਕੇ ਇਕੱਲੇ ਨੂੰ ਤੇ ਮੈਨੂੰ ਲੱਗਦਾ ਹੈ ਕਿ ਜੇ ਹੋ ਗਿਆ, ਇਹ ਤਾਂ ਗਿਆਨੀ ਜਿਹੜਾ ਕੁਲਦੀਪ ਸਿੰਘ ਗੜਗੱਜ, ਜੇ ਹਾਲ ਦੀ ਘੜੀ ਤਾਂ ਐਂ ਲੱਗਦਾ ਜਿਵੇਂ ਆਹ ਪਿੱਛੇ ਜਿਹੇ ਕੁਝ ਹੁਕਮ ਦਿੱਤੇ ਨੇ, ਉਹ ਤਾਂ ਲੱਗਦਾ ਕੋਈ ਉਸ ਤਰ੍ਹਾਂ ਦੀ ਨਹੀਂ ਗੱਲ ਹੈ। ਤੇ ਹੋ ਸਕਦਾ ਕਈ ਵਾਰੀ ਬੰਦਾ ਸੋਚ ਲੈਂਦਾ ਕਿ ਨਹੀਂ, ਮੈਥੋਂ ਇਹੋ ਜਿਹਾ ਕੰਮ ਨਾ ਕਰਾਓ, ਮਤਲਬ ਮੇਰੀ ਹਿਸਟਰੀ 'ਚ ਕਲੰਕਿਤ ਹੋ ਜਾਊਂਗਾ ਮੈਂ, ਤੇ ਸ਼ਾਇਦ ਨਾ ਹੋਵੇ। ਕੋਸ਼ਿਸ਼ ਇਹ ਹੋ ਸਕਦੀ ਹੈ, ਕੋਸ਼ਿਸ਼ ਹੋ ਸਕਦੀ ਹੈ। ਤੇ ਜਾਂ ਦੂਜਾ ਐਂਗਲ ਇਹ ਹੈ ਵੀ ਕਰਨਾ ਨਹੀਂ ਚਾਹੀਦਾ। ਕੋਸ਼ਿਸ਼ ਜ਼ਰੂਰ ਹੈ, ਨਹੀਂ ਉਹਨਾਂ ਨੂੰ ਗਲਤ ਕੰਮ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ ਤੇ ਗੜਗੱਜ ਸਾਹਿਬ ਨੂੰ ਵੀ ਨਹੀਂ ਕਰਨਾ ਚਾਹੀਦਾ। ਗਲਤ ਮੈਂ ਤਾਂ ਕਹਿਣਾ ਕਿ ਇਹਦੇ ਕੋਈ ਲੌਜਿਕ ਨਜ਼ਰ ਨਹੀਂ ਆ ਰਿਹਾ ਹਾਲ ਦੀ ਘੜੀ। ਕੱਲ੍ਹ ਨੂੰ ਕੋਈ ਲੌਜਿਕ ਬਣ ਜੇ, ਆਪਾਂ ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਹਾਲ ਦੀ ਘੜੀ ਇਹ ਲੌਜਿਕ ਨਹੀਂ ਲੱਗ ਰਿਹਾ ਕਿ 2 ਦਸੰਬਰ ਦੇ ਹੁਕਮਨਾਮੇ ਨੂੰ ਚੈਲੰਜ ਕਰ ਦੋ ਤੁਸੀਂ, ਲੇਕਿਨ ਗਰਾਊਂਡ ਉਧਰ ਨੂੰ ਬਣ ਰਹੀ ਹੈ। ਤਾਂ ਇਹ ਇਸੇ ਕਰਕੇ ਮੈਂ ਕਹਿੰਦਾ ਕੁਝ ਵੀ ਹੋ ਸਕਦਾ ਹੁੰਦਾ ਨਾ। ਸੁਖਬੀਰ ਸਿੰਘ ਬਾਦਲ ਜਿਹੜਾ ਹੈ, ਜਿਹੜਾ ਆਪਣੇ ਆਪ ਨੂੰ ਕਹਿੰਦਾ ਨਾ ਮੈਂ ਵੀ ਬਾਬਾ ਸਿੱਖਾਂ ਦਾ, ਉਦੋਂ ਸੀ, ਚਲੋ ਹੁਣ ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਆਪਾਂ ਨੂੰ ਵੀ ਪਤਾ ਹੈ, ਲੇਕਿਨ ਕੀਤਾ ਤਾਂ ਉਹ ਵੀ ਹੈ, ਜਥੇਦਾਰਾਂ ਨੂੰ ਬੁਲਾ ਕੇ ਕਿਵੇਂ ਕੀਤਾ, ਗਿਆਨੀ ਗੁਰਮੁਖ ਸਿੰਘ ਨਾਲ ਕੀ ਕੀਤਾ, ਕੁਝ ਵੀ ਹੋ ਸਕਦਾ ਹੈ। ਹੁਕਮਨਾਮੇ ਵਾਪਸ ਵੀ ਹੋਣੇ, ਕਦੇ ਸੰਗਤ ਦੇ ਪ੍ਰੈਸ਼ਰ ਨਾਲ, ਹੁਣ ਆਪਾਂ ਦੇਖਿਆ ਜਿਹੜਾ ਜਿਸ ਤਰੀਕੇ ਨਾਲ ਹੋਏ ਨੇ, ਤੋ ਇਹ ਹੁਕਮਨਾਮਾ ਵਾਪਸ, ਇਹ ਨਹੀਂ ਕੋਈ ਬਹੁਤ ਵੱਡੀ ਗੱਲ ਹੈ, ਪਰ ਮੈਨੂੰ ਲੱਗਦਾ ਹੈ ਕਿ ਇਹ ਜੇ ਹੁੰਦਾ ਹੈ ਤਾਂ ਹੋਰ ਸੰਕਟ, ਸਿੱਖ ਸੰਕਟ ਹੋਰ ਗਹਿਰਾ ਹੋ ਜਾਊਗਾ, ਜਿਹੜਾ ਨਹੀਂ ਹੋਣਾ ਚਾਹੀਦਾ। ਤੇ ਮੈਂ ਤਾਂ ਸੱਚਮੁੱਚ ਹੀ ਇਹੀ ਅਰਦਾਸ ਕਰਦਾ ਤੇ ਕਿ ਇਹ ਸਾਰਾ ਕੁਝ ਠੀਕ ਹੋ ਜੇ, ਹੋਰ ਨਾ ਹੋਵੇ। ਲੇਕਿਨ ਜਿਵੇਂ ਮੈਂ ਸ਼ੁਰੂ 'ਚ ਕਿਹਾ, ਜੇ ਇੰਨੀ ਇੰਨੀ ਗੱਲ ਤੇ ਲੜਨ ਲੱਗ ਗਏ ਇਹ, ਜਿਸ ਤਰ੍ਹਾਂ ਕੱਲ੍ਹ ਮੇਰੇ ਨਾਲ ਹੋਇਆ ਕਿ ਤੁਸੀਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਉਂ ਕਿਹਾ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਜਾਂ ਗਿਆਨੀ ਹਰਪ੍ਰੀਤ ਸਿੰਘ ਕਿਉਂ ਕਿਹਾ, ਫਿਰ ਅਸੀਂ ਕਿਵੇਂ ਵਖਰਾਈਏ ਦੋਨਾਂ ਨੂੰ, ਡਿਫਰੈਂਸ਼ੀਏਟ ਕਿਵੇਂ ਕਰੀਏ ਅਸੀਂ ਆਪਣੀ ਡਿਬੇਟ 'ਚ, ਇਹ ਵੀ ਤੁਸੀਂ ਦੱਸ ਦਿਓ ਕਿਵੇਂ ਕਰੀਏ ਜੀ। ਤੇ ਜੇ ਦੋਨੇ ਤੁਸੀਂ ਲਿਖ ਦਿਓ, ਫਿਰ ਲੋਕ ਕੀ ਕਰਨਗੇ? ਅਸੀਂ ਤਾਂ ਤੁਹਾਨੂੰ ਲੋਕਾਂ ਨੂੰ ਦੱਸਣ ਲਈ ਕੁਛ ਨਾ ਕੁਛ ਤਾਂ ਕਹਿਣਾ ਹੈ ਕਿ ਇਹ ਅਕਾਲੀ ਦਲ ਬਾਦਲ ਹੈ ਤੇ ਇਹ ਅਕਾਲੀ ਦਲ ਜਿਹੜਾ ਹੈ ਨਵਾਂ ਕਹਿ ਦਾਂ, ਕਿੰਨਾ ਕੁ ਚਿਰ ਨਵਾਂ ਕਹਿ ਦਾਂਗੇ? ਇਹ ਬਹੁਤ ਸਾਰੇ ਸਵਾਲ ਨੇ ਕਿ ਮੈਂ ਤਾਂ ਇਹਨਾਂ ਨੂੰ ਇਹ ਕਿਹਾ ਸੀ, ਤੁਸੀਂ ਜਿੰਨਾ ਚਿਰ ਨਹੀਂ ਕੋਈ ਫੈਸਲਾ ਹੁੰਦਾ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਲਿਖ ਦਿਓ। ਰਵੀ ਇੰਦਰ ਨੇ ਆਪਦਾ ਸ਼੍ਰੋਮਣੀ ਅਕਾਲੀ ਦਲ 1920 ਬਣਾਇਆ, ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਅੰਮ੍ਰਿਤਸਰ ਹੈ, ਤੇ ਕੀ ਫਰਕ ਪੈਂਦਾ ਜੇ ਤੁਸੀਂ ਕਹੋਗੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ? ਬਾਕੀ ਤਾਂ ਸੰਗਤ ਨੇ ਦੇਖਣਾ। ਸੋ ਇਹ ਤੁਸੀਂ ਕੀ ਸਮਝਦੇ ਹੋ, ਉਹ ਤੁਸੀਂ ਮੈਨੂੰ ਦੱਸੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।